ਦਾਸ ਨੂੰ ਬਹੁਤ ਮਾਣ ਬਖਸ਼ਿਆ ਗਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਜੋ ਕਿ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਤੋਂ ਐਮਪੀ ਲੜਨ ਦਾ ਆਦੇਸ਼ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਨਾਂ ਦੇ ਵਿੱਚ ਹੀ ਗੁਰੂ ਕੀ ਨਗਰੀ ਦਾ ਜ਼ਿਕਰ ਹੈ, ਉਹ ਪਿਛਲੀ ਵਾਰੀ ਉਰੇ ਇਲੈਕਸ਼ਨ 1999 'ਚ ਸਰ ਕਿਰਪਾਲ ਸਿੰਘ ਨੇ ਲੜੀ ਸੀਗੀ। ਉਸ ਤੋਂ ਉਪਰੰਤ ਜਿਉਂ ਅਸੀਂ ਮਨੁੱਖੀ ਅਧਿਕਾਰਾਂ ਦੀ ਲੜਾਈ ਸਰ ਸਿਮਰਨਜੀਤ ਸਿੰਘ ਮਾਨ ਜਥੇਬੰਦੀ ਨੇ ਚੱਕੀ, ਮਾਝੇ 'ਚ ਜੋ ਪੁਲਿਸ ਦੇ ਆਪਰੇਸ਼ਨ ਚੱਲਦੇ ਸੀ, ਗ੍ਰਿਫਤਾਰੀ ਤੇ ਗ੍ਰਿਫਤਾਰੀ, ਜੇ ਚੋਣ ਆਏ ਤਾਂ ਨਰਸਿਮਹਾ ਰਾਓ ਨੇ ਰੱਦ ਕਰਤੇ ਔਰ ਇੱਕ ਤਰ੍ਹਾਂ ਦਾ ਜ਼ਬਰ ਨਾਲ ਪਾਰਟੀ ਨੂੰ ਉਰੇ ਦਬਾ ਕੇ, ਕੁਚਲ ਕੇ ਖਤਮ ਕੀਤਾ ਗਿਆ। ਜੋ ਵੀ ਉਰੇ ਜਿੱਤਿਆ, ਉਹ ਸੈਂਟਰਵਾਦੀ ਸੋਚ ਦਾ ਸੀਗਾ। ਕਹਿਣ ਦਾ ਭਾਵ ਉਹਨਾਂ ਨੇ ਸੈਂਟਰ ਦੀ ਪਹਿਲ ਰੱਖਣੀ, ਮੁੜ ਕੇ ਆਪਣੇ ਸੂਬੇ ਤੇ ਉਹਦੇ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਬਾਰੇ ਸੋਚਣਾ। ਇਹਦੇ ਨਾਲ ਬਹੁਤ ਵੱਡੇ ਨੁਕਸਾਨ ਹੋਏ ਹੈ। 2024 ਦੇ ਵਿੱਚ ਅਸੀਂ ਹੁਣ ਇਲੈਕਸ਼ਨ ਲੜ ਰਹੇ ਹਾਂ। 1984 ਦੇ ਕਤਲੇਆਮ ਦੇ 40 ਸਾਲ ਬੀਤ ਗਏ ਹਨ। ਜਿਹੜਾ ਵੀ ਐਮਪੀ ਉਰੇ ਆਇਆ ਹੈ, ਜਿਹੜੀ ਸਰਕਾਰ ਆਈ ਹੈ, ਹਰੇਕ ਸੈਂਟਰ ਪੱਖੀ ਆਈ ਹੈ। ਇਸ ਦੇ ਨਤੀਜੇ ਭਿਆਨਕ ਰਹੇ ਹਨ। ਜੋ ਸਾਵਰਕਰ ਦੀ ਸੋਚ ਹੈ, ਮੁੱਖ ਧਾਰਾ ਨੇ ਉਹ ਅਪਣਾ ਲਈ ਹੈ। ਉਹਦੇ ਵਿੱਚ ਵੰਡ ਪਾਈ ਗਈ ਹੈ ਉਸ ਜੀ ਨੂੰ ਮੰਨਣ ਨੂੰ ਜਿਹੜੇ ਕਹਿੰਦੇ ਆ ਕਿ ਅਸੀਂ ਇਸ ਧਰਤੀ ਦੇ ਆ, ਚਾਹੇ ਉਹ ਆਰੀਅਨ ਹੋਣ, ਕਿਸੇ ਹੋਰ ਥਾਂ ਤੋਂ ਆਏ ਹੋਣ, ਉਹਨਾਂ ਨੂੰ ਪਹਿਲ, ਮੇਰਾ ਖਿਆਲ ਉਹਨਾਂ ਨੂੰ ਪੁਨਰ ਕੁਛ ਕਹਿੰਦੇ ਆ ਤੇ ਇੱਕ ਪਿਤਾ ਪੁਰਖੀ ਕਹਿੰਦੇ ਹੈਗੇ ਆ ਸਾਵਰਕਰ ਸਾਹਿਬ, ਇਹਨਾਂ ਨੂੰ ਪਹਿਲ ਦਿੱਤੀ ਹੈ ਤੇ ਅਤੀ ਨਫ਼ਰਤ ਘੱਟ ਗਿਣਤੀਆਂ ਜਿਵੇਂ ਕ੍ਰਿਸਚਨ ਤੇ ਇਸਲਾਮ ਧਰਮ ਦੇ ਵਿਅਕਤੀਆਂ ਨੂੰ ਦਿੱਤੀਆਂ ਗਈਆਂ। ਇਹਦੇ ਨਤੀਜੇ ਪੰਜਾਬ ਲਈ ਬਹੁਤ ਭਿਆਨਕ ਹਨ। ਪੰਜਾਬ ਦਾ ਵਪਾਰ ਜਿਹੜਾ ਸੀ, 70% ਲਹਿੰਦੇ ਪੰਜਾਬ ਨਾਲ ਚੜ੍ਹਦੇ ਪੰਜਾਬ ਦਾ ਹੁੰਦਾ ਸੀਗਾ। ਦਾਸ ਨੂੰ ਬਹੁਤ ਮਾਣ ਬਖਸ਼ਿਆ ਗਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਜੋ ਕਿ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਤੋਂ ਐਮਪੀ ਲੜਨ ਦਾ ਆਦੇਸ਼ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਨਾਂ ਦੇ ਵਿੱਚ ਹੀ ਗੁਰੂ ਕੀ ਨਗਰੀ ਦਾ ਜ਼ਿਕਰ ਹੈ, ਉਹ ਪਿਛਲੀ ਵਾਰੀ ਉਰੇ ਇਲੈਕਸ਼ਨ 1999 'ਚ ਸਰ ਕਿਰਪਾਲ ਸਿੰਘ ਨੇ ਲੜੀ ਸੀਗੀ। ਉਸ ਤੋਂ ਉਪਰੰਤ ਜਿਉਂ ਅਸੀਂ ਮਨੁੱਖੀ ਅਧਿਕਾਰਾਂ ਦੀ ਲੜਾਈ ਸਰ ਸਿਮਰਨਜੀਤ ਸਿੰਘ ਮਾਨ ਜਥੇਬੰਦੀ ਨੇ ਚੱਕੀ, ਮਾਝੇ 'ਚ ਜੋ ਪੁਲਿਸ ਦੇ ਆਪਰੇਸ਼ਨ ਚੱਲਦੇ ਸੀ, ਗ੍ਰਿਫਤਾਰੀ ਤੇ ਗ੍ਰਿਫਤਾਰੀ, ਜੇ ਚੋਣ ਆਏ ਤਾਂ ਨਰਸਿਮਹਾ ਰਾਓ ਨੇ ਰੱਦ ਕਰਤੇ ਔਰ ਇੱਕ ਤਰ੍ਹਾਂ ਦਾ ਜ਼ਬਰ ਨਾਲ ਪਾਰਟੀ ਨੂੰ ਉਰੇ ਦਬਾ ਕੇ, ਕੁਚਲ ਕੇ ਖਤਮ ਕੀਤਾ ਗਿਆ। ਜੋ ਵੀ ਉਰੇ ਜਿੱਤਿਆ, ਉਹ ਸੈਂਟਰਵਾਦੀ ਸੋਚ ਦਾ ਸੀਗਾ। ਕਹਿਣ ਦਾ ਭਾਵ, ਉਹਨਾਂ ਨੇ ਸੈਂਟਰ ਦੀ ਪਹਿਲ ਰੱਖਣੀ, ਮੁੜ ਕੇ ਆਪਣੇ ਸੂਬੇ ਤੇ ਉਹਦੇ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਬਾਰੇ ਸੋਚਣਾ। ਇਹਦੇ ਨਾਲ ਬਹੁਤ ਵੱਡੇ ਨੁਕਸਾਨ ਹੋਏ ਹੈ। 2024 ਦੇ ਵਿੱਚ ਅਸੀਂ ਹੁਣ ਇਲੈਕਸ਼ਨ ਲੜ ਰਹੇ ਹਾਂ। 1984 ਦੇ ਕਤਲੇਆਮ ਦੇ 40 ਸਾਲ ਬੀਤ ਗਏ ਹਨ। ਜਿਹੜਾ ਵੀ ਐਮਪੀ ਉਰੇ ਆਇਆ ਹੈ, ਜਿਹੜੀ ਸਰਕਾਰ ਆਈ ਹੈ, ਹਰੇਕ ਸੈਂਟਰ ਪੱਖੀ ਆਈ ਹੈ। ਇਸ ਦੇ ਨਤੀਜੇ ਭਿਆਨਕ ਰਹੇ ਹਨ। ਜੋ ਸਾਵਰਕਰ ਦੀ ਸੋਚ ਹੈ, ਮੁੱਖ ਧਾਰਾ ਨੇ ਉਹ ਅਪਣਾ ਲਈ ਹੈ। ਉਹਦੇ ਵਿੱਚ ਵੰਡ ਪਾਈ ਗਈ ਹੈ। ਉਸ ਜੀ ਨੂੰ ਮੰਨਣ ਨੂੰ ਜਿਹੜੇ ਕਹਿੰਦੇ ਆ ਕਿ ਅਸੀਂ ਇਸ ਧਰਤੀ ਦੇ ਆ, ਚਾਹੇ ਉਹ ਆਰੀਅਨ ਹੋਣ, ਕਿਸੇ ਹੋਰ ਥਾਂ ਤੋਂ ਆਏ ਹੋਣ, ਉਹਨਾਂ ਨੂੰ ਪਹਿਲ, ਮੇਰਾ ਖਿਆਲ ਉਹਨਾਂ ਨੂੰ ਪੁਨਰ ਕੁਛ ਕਹਿੰਦੇ ਆ ਤੇ ਇੱਕ ਪਿਤਾ ਪੁਰਖੀ ਕਹਿੰਦੇ ਹੈਗੇ ਆ ਸਾਵਰਕਰ ਸਾਹਿਬ, ਇਹਨਾਂ ਨੂੰ ਪਹਿਲ ਦਿੱਤੀ ਹੈ ਤੇ ਅਤੀ ਨਫ਼ਰਤ ਘੱਟ ਗਿਣਤੀਆਂ ਜਿਵੇਂ ਕ੍ਰਿਸਚਨ ਤੇ ਇਸਲਾਮ ਧਰਮ ਦੇ ਵਿਅਕਤੀਆਂ ਨੂੰ ਦਿੱਤੀਆਂ ਗਈਆਂ। ਇਹਦੇ ਨਤੀਜੇ ਪੰਜਾਬ ਲਈ ਬਹੁਤ ਭਿਆਨਕ ਹਨ। ਪੰਜਾਬ ਦਾ ਵਪਾਰ ਜਿਹੜਾ ਸੀ, 70% ਲਹਿੰਦੇ ਪੰਜਾਬ ਨਾਲ ਚੜ੍ਹਦੇ ਪੰਜਾਬ ਦਾ ਹੁੰਦਾ ਸੀਗਾ।